ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Collection ਤੇ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਰਾਮਟੈਕਸ ਦੇ ਬਹੁਤ ਪਿਆਰੇ ਪਿਆਰੇ ਜੇ ਸੈੱਟ ਵਾਈਜ਼ ਲੈ ਕੇ ਆਏ ਹਾਂ। ਚਨੌਨ, ਮਸਲੀਨ, ਜੋਰਜਟ ਤੇ ਕਿਹੜੀ ਹੈ ਗਲੇਸ, ਗਲੇਸ, ਠੀਕ ਹੈ ਜੀ, ਗਲੇਸ, ਤਿੰਨ ਤਰ੍ਹਾਂ ਦੇ ਕੱਪੜੇ ਲੈ ਕੇ ਆਈ ਹਾਂ। ਬਹੁਤ ਪਿਆਰੇ ਪਿਆਰੇ ਜੇ ਸੈੱਟ ਹੈ, ਬਿਲਕੁਲ ਲੇਟੈਸਟ ਜੀ ਕਲੈਕਸ਼ਨ ਹੈ ਰਾਮਟੈਕਸ ਦੀ, ਠੀਕ ਹੈ ਜੀ। ਸਭ ਤੋਂ ਪਹਿਲਾ ਪੀਸ ਦੇਖੋ ਆਪਣਾ, ਇਹ ਰਹੇਗਾ ਆਪਣਾ ਜੀ ਗਲੇਸ ਦੇ ਉੱਪਰ, ਠੀਕ ਹੈ ਜੀ, ਗਲੇਸ ਦੇ ਉੱਪਰ ਰਹੇਗਾ, ਚਨੌਨ ਦਾ ਰਹੇਗਾ ਜੀ ਦੁਪੱਟਾ। ਇਹ ਇਹੋ ਜਿਹਾ ਫੈਬਰਿਕ ਹੁੰਦਾ ਹੈ ਜਿੱਦਾਂ ਜੀ ਬਿਲਕੁਲ ਕਾਟਨ ਹੁੰਦੀ ਹੈ, ਉਸ ਤੋਂ ਥੋੜਾ ਜਿਹਾ ਫਾਈਨ, ਸੁਪੀਰੀਅਰ ਥੋੜਾ ਜਿਹਾ ਕੱਪੜਾ, ਬਿਨਾਂ ਲਾਈਨਿੰਗ ਤੋਂ ਬਣਦਾ ਹੈ ਜੀ ਇਹ ਵਾਲਾ, ਠੀਕ ਹੈ। ਆਹ ਦੇਖੋ, ਸਟ੍ਰੈਚੇਬਲ ਜਿਹਾ ਕੱਪੜਾ ਹੁੰਦਾ ਹੈ ਬਹੁਤ ਅੱਛਾ, ਤੇ ਇਹ ਤੁਹਾਨੂੰ ਲਾਈਨਾਂ 'ਚ ਜਾ ਰਿਹਾ, ਇੱਥੇ ਫੁੱਲ ਬਣਿਆ ਹੋਇਆ, ਠੀਕ ਹੈ, ਲਾਈਨਾਂ ਲਾਈਨਾਂ 'ਚ ਜਾ ਰਿਹਾ, ਇੱਥੇ ਪੂਰੇ ਦੋ ਬੁੱਟੇ ਜੇ ਬਣੇ ਹੋਏ ਹੈ, ਇਹ ਤੁਹਾਨੂੰ ਘੇਰਾ ਮਿਲ ਰਿਹਾ, ਠੀਕ ਹੈ ਜੀ। ਘੇਰੇ ਤੇ ਪੂਰਾ ਹੈਂਡ ਦਾ ਟੱਚ ਦਿਆ ਹੋਇਆ, ਰਸਟ ਕਲਰ ਦੀ ਸਲਵਾਰ ਹੈ ਬਹੁਤ ਪਿਆਰੀ ਜੀ, ਠੀਕ ਹੈ। ਨੰਬਰ ਇੱਕ, ਰੇਟ ਰਹੇਗਾ ਜੀ ਇਸ ਪੀਸ ਦਾ ਤੇਈ ਸੌ ਪੰਜਾਹ ਰੁਪਏ, ਠੀਕ ਹੈ ਜੀ, ਦੋ ਤਿੰਨ ਪੰਜ ਜ਼ੀਰੋ ਇਸ ਪੀਸ ਦਾ ਰੇਟ ਰਹੇਗਾ। ਤੇ ਪਿਓਰ ਚਨੌਨ ਦਾ ਇਹਦਾ ਦੁਪੱਟਾ ਆ, ਦੁਪੱਟਾ ਵੀ ਦੇਖੋ ਜੀ ਤੁਸੀਂ ਕਿਸ ਟਾਈਪ ਦਾ ਆ। ਆਹ ਦੇਖੋ, ਖੂਬ ਲੰਬਾ ਚੌੜਾ, ਬਹੁਤ ਸੋਹਣਾ ਚਨੌਨ ਸ਼ਿਫੋਨ ਦਾ ਦੁਪੱਟਾ, ਖੂਬ ਲੰਬਾ ਚੌੜਾ। ਆ ਦੇਖੋ, ਕਲਰ ਕਲਰ ਚਾਰਟ ਵੀ ਬਹੁਤ ਪਿਆਰਾ ਆਇਆ ਹੈ, ਬਿਲਕੁਲ ਲੇਟੈਸਟ ਜੀ ਕਲੈਕਸ਼ਨ ਆਈ ਹੈ ਰਾਮਟੈਕਸ ਦੀ। ਜਿਨ੍ਹਾਂ ਨੇ ਰਾਮਟੈਕਸ ਦਾ ਸੂਟ ਲੈਣਾ ਆ ਫਟਾਫਟ ਬੁੱਕ ਕਰਾ ਲੈਣਾ ਆ ਜੀ, ਠੀਕ ਹੈ। ਨੰਬਰ ਇੱਕ, ਤੇਈ ਸੌ ਪੰਜਾਹ ਰੁਪਏ, ਬਹੁਤ ਪਿਆਰੇ ਜਿਹੇ ਕਲਰ ਦੇ ਨਾਲ ਫਸਟ ਪੀਸ। ਹੁਣ ਦੇਖੋ ਜੀ ਅਗਲਾ ਇਹਦਾ ਕਲਰ, ਨੈਕਸਟ ਕਲਰ ਰਹੇਗਾ ਜੀ ਬੜਾ ਸੋਹਣਾ ਮਸਟਰਡ ਜੀ ਸ਼ੇਡ 'ਚ, ਠੀਕ ਹੈ ਜੀ। ਆਹ ਦੇਖੋ, ਇਹ ਹੈਗਾ ਆਪਣਾ ਮਸਟਰਡ ਸ਼ੇਡ। ਨੰਬਰ ਦੋ, ਠੀਕ ਹੈ ਜੀ, ਤੇ ਇਹ ਰਹੇਗਾ ਤੁਹਾਡਾ ਪਿਆਰਾ ਜਿਹਾ ਦੁਪੱਟਾ। ਇਹ ਦੇਖੋ, ਇਸ ਟਾਈਪ ਦੀ ਪੀਸ ਦੀ ਲੁੱਕ ਰਹੇਗੀ। ਨੰਬਰ ਦੋ, ਤੇਈ ਸੌ ਪੰਜਾਹ ਰੁਪਏ। ਨੈਕਸਟ ਪੀਸ ਤੁਹਾਨੂੰ ਆ ਮਿਲੂਗਾ ਜੀ ਗਲੇਸ ਦਾ ਹੀ, ਇਹ ਕਲਰ ਹੈਗਾ ਜੀ ਆਪਣਾ ਪਰਪਲ ਜੀ ਸ਼ੇਡ ਹੈ, ਡਾਰਕ ਪਰਪਲ ਨਹੀਂ ਹੁੰਦਾ ਹਨਾ ਜਿਹੜਾ, ਜਿੱਦਾਂ ਕਾਲਸ ਜੇ ਟਾਈਪ 'ਚ ਹੁੰਦਾ ਆ ਬਿਲਕੁਲ। ਨੰਬਰ ਤਿੰਨ, ਇਹ ਚਨੌਨ ਦਾ ਇਹਦਾ ਸੇਮ ਦੁਪੱਟਾ, ਠੀਕ ਹੈ ਜੀ। ਇਹ ਤਿੰਨ ਸੈੱਟ ਦਾ ਹੈਗਾ ਜੀ ਇਹ ਵਾਲਾ ਚਾਰਟ।
ਹੁਣ ਤੁਹਾਨੂੰ ਦਿਖਾਉਂਗੀ। ਲੋ ਜੀ, ਹੁਣ ਆਪਣਾ ਆ ਗਿਆ ਜੀ ਮਸਲੀਨ ਤੇ ਮਸਲੀਨ ਦੀ ਬਾਟਮ, ਮਸਲੀਨ ਦੀ ਸ਼ਰਟ, ਮਸਲੀਨ ਦਾ ਹੀ ਦੁਪੱਟਾ। ਜਿਨ੍ਹਾਂ ਨੂੰ ਥੋੜਾ ਜਿਹਾ ਸੁਪੀਰੀਅਰ ਤੇ ਫਾਈਨ, ਬਿਲਕੁਲ ਸੌਫਟ ਜਿਹਾ ਪਾਣਾ ਆ, ਉਹ ਇਹ ਸੂਟ ਟਰਾਈ ਕਰ ਸਕਦੇ ਆ ਜੀ। ਆ ਦੇਖੋ, ਠੀਕ ਹੈ, ਇਹ ਘੇਰਾ ਰਹੇਗਾ ਬਹੁਤ ਸੋਹਣਾ, ਠੀਕ ਹੈ। ਇਹ ਮਸਲੀਨ ਦੀ ਸ਼ਰਟ ਹੈ, ਬੜੀ ਵਧੀਆ। ਇੱਥੇ ਤੁਹਾਨੂੰ ਪੂਰੇ ਤੇ ਵਰਕ ਮਿਲ ਰਿਹਾ ਜੀ, ਠੀਕ ਹੈ। ਮਸਲੀਨ ਦੀ ਇਹ ਬਾਟਮ ਮਿਲ ਰਹੀ ਹੈ। ਰੇਟ ਰਹੇਗਾ ਜੀ ਤੇਈ ਸੌ ਪੰਜਾਹ ਰੁਪਏ, ਨੰਬਰ ਰਹੇਗਾ ਚਾਰ, ਠੀਕ ਹੈ ਜੀ। ਇਹ ਵੀ ਸੈੱਟ ਤੇਈ ਸੌ ਪੰਜਾਹ ਰੁਪਏ ਦਾ ਹੈ ਜੀ। ਨੰਬਰ ਚਾਰ, ਇਹ ਤੁਹਾਨੂੰ ਮਿਲੂਗਾ ਇਹਦਾ ਦੁਪੱਟਾ। ਆ ਲਓ ਜੀ, ਇਹਦਾ ਦੁਪੱਟਾ ਆ। ਆ ਦੇਖੋ, ਬਹੁਤ ਸੋਹਣਾ ਦੁਪੱਟਾ, ਬਹੁਤ ਸੋਹਣਾ ਬਾਰਡਰ, ਇੱਕ ਨੰਬਰ ਦਾ ਪੀਸ, ਤੇਈ ਸੌ ਪੰਜਾਹ ਰੁਪਏ, ਨੰਬਰ ਚਾਰ। ਬੜਾ ਸੋਹਣਾ ਜਿਹਾ ਕਲਰ ਆ, ਠੀਕ ਹੈ ਨਾ। ਨੈਕਸਟ ਰਸਟ ਕਲਰ, ਇਹ ਵੀ ਬਹੁਤ ਪਿਆਰਾ ਜਿਹਾ ਰਾਮਟੈਕਸ ਬ੍ਰਾਂਡ ਰਹੇਗਾ ਜੀ। ਪਿਓਰ ਮਸਲੀਨ ਦਾ ਟੌਪ, ਸ਼ਰਟ ਤੇ ਦੁਪੱਟਾ ਰਹੇਗਾ। ਨੰਬਰ ਪੰਜ, ਰਸਟ ਕਲਰ। ਫਟਾਫਟ ਸੂਟ ਬੁੱਕ ਕਰਾਣਾ ਹੈ ਜਿਹੜਾ ਰੰਗ ਤੁਹਾਨੂੰ ਪਸੰਦ ਆ ਰਿਹਾ, ਠੀਕ ਹੈ ਜੀ। ਨੈਕਸਟ ਪੀਸ, ਕਲਰ ਇਹਦੇ ਚਾਰ ਹੈ, ਚਾਰੋਂ ਬਹੁਤ ਸੋਹਣੇ ਹੈ। ਇਹ ਸੈੱਟ ਪਹਿਲਾਂ ਵੀ ਆਪਣੇ ਕੋਲ ਆ ਲਏ ਹੈ ਜੀ, ਰਿਪੀਟ ਟੂ ਰਿਪੀਟ ਆ ਰਹੇ ਹੈ, ਕਿਉਂਕਿ ਇਹਨਾਂ ਦੀ ਪ੍ਰਿੰਟਿੰਗ, ਇਹਨਾਂ ਦਾ ਫੈਬਰਿਕ ਬਹੁਤ ਜ਼ਿਆਦਾ ਸੁਪੀਰੀਅਰ ਹੈ, ਹਰ ਕਿਸੇ ਨੂੰ ਪਸੰਦ ਆਉਣ ਵਾਲਾ, ਕਿਸੇ ਵੀ ਏਜ ਗਰੁੱਪ ਦਾ ਇਹਨਾਂ ਨੂੰ ਵੇਅਰ ਕਰ ਸਕਦਾ। ਇਸ ਟਾਈਪ ਦਾ ਡਿਜ਼ਾਈਨ ਬਣਿਆ ਹੋਇਆ ਹੈ, ਠੀਕ ਹੈ ਜੀ। ਪੂਰਾ ਪ੍ਰਿੰਟਿੰਗ ਹੈ, ਥੋੜੀ ਜਿਹੀ ਹਾਈਲਾਈਟਿੰਗ ਹੈ। ਨੰਬਰ ਛੇ ਹੈ, ਠੀਕ ਹੈ ਜੀ। ਨੰਬਰ ਛੇ, ਬੜਾ ਸੋਹਣਾ ਕਲਰ ਹੈ, ਪਰਪਲ ਜਿਹਾ। ਨੈਕਸਟ ਪੀਸ ਰਹੇਗਾ ਆਪਣਾ ਇਹ ਵਾਲਾ। ਇਹ ਰਹੇਗਾ ਜੀ ਬਲੈਕ ਕਲਰ, ਸਭ ਦਾ ਪਸੰਦ ਹੁੰਦਾ ਹੈ ਬਲੈਕ ਕਲਰ, ਠੀਕ ਹੈ। ਮਸਲੀਨ ਟੂ ਮਸਲੀਨ, ਪੂਰਾ ਬਲੈਕ ਕਲਰ। ਆ ਲਓ ਜੀ, ਇਹਦਾ ਫੋਰਥ ਕਲਰ। ਨੰਬਰ ਸੱਤ। ਪੂਰਾ ਸੈੱਟ ਲੈਣਾ ਹੈ ਕਿਸੇ ਨੇ, ਪੂਰੇ ਸੈੱਟ ਵਾਸਤੇ ਵੀ ਕੰਟੈਕਟ ਕਰ ਸਕਦਾ, ਕਿਉਂਕਿ ਇਹਦੇ ਸਾਡੇ ਕੋਲ ਹਜੇ ਹੈਗਾ ਜੀ ਅਵੇਲੇਬਲ ਸਟਾਕ, ਠੀਕ ਹੈ। ਨੈਕਸਟ ਦੇਖੋ ਜੀ, ਨੈਕਸਟ ਆਏਗਾ ਜੀ ਆਪਣਾ ਮਸਲੀਨ ਦਾ ਹੀ, ਠੀਕ ਹੈ। ਮਸਲੀਨ ਦਾ ਹੀ ਸੂਟ ਹੈ, ਮਸਲੀਨ ਦਾ ਹੀ ਦੁਪੱਟਾ ਹੈ ਜੀ ਤੁਹਾਡਾ। ਚੌਵੀ ਸੌ ਸੱਤਰ ਰੁਪਏ ਰੇਟ ਰਹੇਗਾ। ਇਹਦਾ ਵੀ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਆ, ਦੇਖੋ, ਬੜਾ ਸਰਦਾਰੀ ਜਿਹਾ ਪ੍ਰਿੰਟ ਹੈ, ਛੋਟਾ ਛੋਟਾ ਜਿਹਾ। ਆ ਦੇਖੋ, ਠੀਕ ਹੈ ਜੀ। ਇਹ ਤੁਹਾਡਾ ਘੇਰਾ ਹੋਏਗਾ, ਘੇਰੇ ਤੇ ਤੁਸੀਂ ਆਰੀ ਵਰਕ ਕਰਾਇਆ ਹੋਇਆ, ਛੋਟਾ ਛੋਟਾ ਜਿਹਾ ਪ੍ਰਿੰਟ ਹੈ। ਚੌਵੀ ਸੌ ਸੱਤਰ ਰੁਪਏ ਰੇਟ ਹੈ। ਨੰਬਰ ਅੱਠ, ਠੀਕ ਹੈ ਜੀ। ਇਹਦਾ ਮਸਲੀਨ ਦਾ ਹੀ ਦੁਪੱਟਾ ਰਹੇਗਾ, ਮਸਲੀਨ ਟੂ ਮਸਲੀਨ, ਠੀਕ ਹੈ ਜੀ। ਬਾਟਮ ਵੀ ਮਸਲੀਨ ਦੀ, ਸ਼ਰਟ ਵੀ, ਤੇ ਤੁਹਾਨੂੰ ਜਿਹੜਾ ਇਹਦਾ ਦੁਪੱਟਾ ਆ ਉਹ ਵੀ ਮਸਲੀਨ ਦਾ ਹੀ ਮਿਲਣਾ ਆ। ਆ ਦੇਖੋ, ਬਹੁਤ ਪਿਆਰਾ ਜਿਹਾ ਦੁਪੱਟਾ, ਕਾਫੀ ਬਰਾਊਨ ਜਿਹਾ ਕਲਰ ਹੈ ਇਹਦਾ। ਆ ਦੇਖੋ, ਠੀਕ ਹੈ। ਲੇਸ ਦੀ ਫਿਨਿਸ਼ਿੰਗ ਕਰੀ ਹੋਈ ਹੈ ਚੁੰਨੀ ਦੇ ਚਾਰੋਂ ਪਾਸੇ। ਇਹ ਵਾਲਾ ਪੀਸ ਰਹੇਗਾ ਨੰਬਰ ਅੱਠ। ਨੈਕਸਟ ਪੀਸ, ਇਹ ਕਲਰ ਤੁਹਾਨੂੰ ਮਿਲੂਗਾ ਜੀ ਇਹਦਾ ਰਸਟ ਮਹਿਰੂਨ ਜੀ ਸ਼ੇਡ 'ਚ। ਆ ਦੇਖੋ, ਇਹ ਕਲਰ ਬਹੁਤ ਜ਼ਿਆਦਾ ਪਸੰਦ ਕਰਿਆ ਜਾਂਦਾ ਹੈ ਤੇ ਇਸ ਕਰਕੇ ਹਰ ਸੈੱਟ ਦੇ ਵਿੱਚ ਇਹ ਕਲਰ ਆ ਹੀ ਰਿਹਾ ਆ। ਨੰਬਰ ਨੌ, ਛੋਟੇ ਛੋਟੇ ਪ੍ਰਿੰਟ ਦਾ, ਰਾਮਟੈਕਸ ਬ੍ਰਾਂਡ ਦਾ, ਮਸਲੀਨ ਟੂ ਮਸਲੀਨ, ਨੰਬਰ ਨੌ, ਗਜਬ ਜਿਹਾ ਪੀਸ, ਠੀਕ ਹੈ ਜੀ। ਬਿਲਕੁਲ ਸੌਫਟ ਤੇ ਡਿਜ਼ਾਈਨਰ ਜਿਹਾ। ਨੈਕਸਟ ਪੀਸ ਦੇਖੋ ਜੀ ਆਪਣਾ ਨੰਬਰ ਦਸ। ਆ ਲਓ ਜੀ, ਨੰਬਰ ਦਸ, ਠੀਕ ਹੈ ਜੀ। ਦੇਖੋ, ਬੜਾ ਪਿਆਰਾ ਜਿਹਾ ਰੰਗ, ਇਹ ਵਾਲੀ ਬਾਟਮ ਦਾ ਕਲਰ ਹੈ, ਮਸਲੀਨ ਟੂ ਮਸਲੀਨ, ਗਰਮੀਆਂ 'ਚ ਪਾਉਣ ਵਾਲਾ ਬਹੁਤ ਜ਼ਬਰਦਸਤ ਜਿਹਾ ਪੀਸ, ਨੰਬਰ ਦਸ। ਨੈਕਸਟ ਪੀਸ ਨੰਬਰ ਗਿਆਰਾਂ। ਆਹ ਵੇਖੋ, ਕਲਰ ਚਾਰਟ ਇਹਦਾ ਬਹੁਤ ਸੋਹਣਾ ਆ, ਸਾਰੇ ਕਲਰ ਨਾ ਬੜੇ ਪਿਆਰੇ ਪਿਆਰੇ ਜਿਹੇ ਬਣੇ ਹੋਏ ਆ। ਦੇਖੋ, ਇਹ ਟਾਈਪ ਦਾ ਕਲਰ ਹੈਗਾ ਆ, ਇਹ ਬਾਟਮ ਹੈ, ਥੋੜਾ ਜਿਹਾ ਲਾਈਟ ਡਾਰਕ ਰਸਟ ਨੂੰ ਦਿਆ ਹੋਇਆ ਕਲਰ ਚਾਰਟ। ਇਹ ਤੁਹਾਡੀ ਦੁਪੱਟਾ ਤੇ ਇਹ ਰਹੇਗਾ ਨੰਬਰ ਨੰਬਰ ਹੈਗਾ ਜੀ ਆਪਣਾ ਗਿਆਰਾਂ, ਠੀਕ ਹੈ। ਬ੍ਰਾਈਟ ਜਿਹਾ ਚਾਰਟ ਹੈ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਮਸਲੀਨ ਦਾ ਸੂਟ ਹੈ, ਰਾਮਟੈਕਸ ਬ੍ਰਾਂਡ ਹੈ। ਨੈਕਸਟ, ਲੋ ਜੀ, ਹੁਣ ਤੁਹਾਨੂੰ ਦਿਖਾਉਂਗੇ ਜੋਰਜੱਟ, ਰਾਮਟੈਕਸ ਬ੍ਰਾਂਡ ਦੀ ਜੋਰਜੱਟ ਦਾ ਸੂਟ, ਜੋਰਜੱਟ ਦਾ ਦੁਪੱਟਾ, ਬਹੁਤ ਪਿਆਰੀ ਜੀ ਬਾਟਮ ਦੇ ਨਾਲ, ਬਹੁਤ ਪਿਆਰਾ ਜਿਹਾ ਪੀਸ, ਡਿਜ਼ਾਈਨਰ ਜਿਹਾ। ਜੋਰਜੱਟ ਇਹੋ ਜਿਹਾ ਕੱਪੜਾ ਹੁੰਦਾ ਆ, ਗਰਮੀਆਂ 'ਚ ਪਾਰਟੀ ਵੇਅਰ ਲੁੱਕ ਦਿੰਦਾ ਆ। ਕਿਸੇ ਤਰ੍ਹਾਂ ਦਾ ਵੀ ਤੁਹਾਡਾ ਬੋਡੀ ਸਟਰਕਚਰ ਹੈ, ਫਿਟਿੰਗ ਬਹੁਤ ਸੋਹਣੀ ਦਿੰਦਾ ਇਹ ਵਾਲਾ ਕੱਪੜਾ। ਦੇਖੋ, ਪੂਰਾ ਹੈਂਡ ਦਾ ਇਹਨੂੰ ਕੰਮ ਕਰਿਆ ਹੋਇਆ ਦੇਖ ਸਕਦੇ ਆ ਤੁਸੀਂ, ਪੂਰਾ ਹੈਂਡ ਦਾ ਨੋਟ ਵਰਕ ਦਾ ਕੰਮ, ਠੀਕ ਹੈ ਜੀ। ਇਹ ਤੁਹਾਡੀ ਬਿਲਕੁਲ ਕਰੇਪ ਮਸਲੀਨ ਜੀ ਹੁੰਦੀ ਹੈ, ਬੜੀ ਸੌਫਟ ਜੀ। ਇਹ ਤੁਹਾਡੀ ਬਾਟਮ ਹੈ, ਹਾਈ ਕਲਾਸ ਜਿਹਾ ਪੀਸ ਹੈ, ਠੀਕ ਹੈ ਜੀ। ਬੈਕ ਤੁਹਾਨੂੰ ਇਸ ਟਾਈਪ ਦੀ ਦੇਈ ਜਾਏਗੀ, ਡਿਜੀਟਲ ਪ੍ਰਿੰਟ।
ਬਹੁਤ ਸੋਹਣਾ। ਰੇਟ ਰਹੇਗਾ ਚੌਵੀ ਸੌ ਸੱਤਰ, ਨੰਬਰ ਰਹੇਗਾ ਜੀ ਆਪਣਾ ਬਾਰਾਂ, ਚੌਵੀ ਸੌ ਸੱਤਰ, ਨੰਬਰ ਬਾਰਾਂ, ਠੀਕ ਹੈ। ਜੋਰਜੱਟ ਦਾ ਹੀ ਤੁਹਾਨੂੰ ਦੁਪੱਟਾ ਮਿਲੇਗਾ। ਦੁਪੱਟਾ ਇੱਕ ਖੋਲ ਕੇ ਦਿਖਾ ਦਿੰਦੀ ਹਾਂ ਜੀ ਤੁਹਾਨੂੰ, ਬਹੁਤ ਪਿਆਰਾ ਜਿਹਾ ਦੁਪੱਟਾ ਹੈ ਜੋਰਜੱਟ ਦਾ ਹੀ, ਠੀਕ ਹੈ। ਆਹ ਦੇਖੋ, ਆਹ ਦੇਖੋ, ਖੂਬ ਲੰਬਾ ਚੌੜਾ ਬਹੁਤ ਸੋਹਣਾ ਸਰਦਾਰੀ ਜਿਹਾ ਜੋਰਜੱਟ ਦਾ ਦੁਪੱਟਾ ਆ। ਜਿਹੜੀ ਲੇਸ ਲੱਗੀ ਹੋਈ ਹੈ, ਬਹੁਤ ਪਿਆਰੀ ਲੇਸ ਲੱਗੀ ਹੋਈ ਹੈ। ਦਿਖਾਓ ਜੀ ਨੇੜੇ ਤੋਂ, ਇਹ ਲੇਸ ਲੱਗੀ ਹੋਈ ਹੈ ਬਹੁਤ ਸੋਹਣੀ, ਦੇਖੋ, ਠੀਕ ਹੈ, ਟੋਨ ਟੂ ਟੋਨ ਬਿਲਕੁਲ। ਚੌਵੀ ਸੌ ਸੱਤਰ ਰੁਪਏ 'ਚ ਨੰਬਰ ਬਾਰਾਂ ਜੋਰਜੱਟ ਦਾ ਬੜਾ ਪਿਆਰਾ ਜਿਹਾ ਪੀਸ ਤੁਹਾਨੂੰ ਮਿਲੂਗਾ। ਫਟਾਫਟ ਸੂਟ ਬੁੱਕ ਕਰਾਉਣਾ ਆ। ਨੈਕਸਟ ਪੀਸ ਰਹੇਗਾ ਜੀ ਆਪਣਾ ਇਹ ਵਾਲਾ ਰਸਟ ਕਲਰ, ਆ ਦੇਖੋ, ਠੀਕ ਹੈ। ਇਹ ਤੁਹਾਡਾ ਦੁਪੱਟਾ ਆ, ਨੰਬਰ ਤੇਰਾਂ ਰਹੇਗਾ ਜੀ। ਆ ਦੇਖੋ, ਨੰਬਰ ਤੇਰਾਂ ਰਹੇਗਾ। ਬਹੁਤ ਪਿਆਰੇ ਜਿਹੇ ਪੀਸ ਦੇ ਨਾਲ ਬਹੁਤ ਪਿਆਰਾ ਜਿਹਾ ਡਿਜ਼ਾਈਨ, ਜੋਰਜੱਟ ਦਾ ਪੀਸ, ਰਾਮਟੈਕਸ ਬ੍ਰਾਂਡ, ਠੀਕ ਹੈ ਜੀ। ਨੈਕਸਟ ਪੀਸ ਰਹੇਗਾ, ਕਲਰ ਦੇਖੋ, ਹਾਈ ਕਲਾਸ ਪੀਸ ਬਣਾਏ ਹੋਏ ਹੈ ਜੀ, ਬਿਲਕੁਲ ਰਿਚ ਲੁੱਕ ਦੇ ਪੀਸ, ਮਨ ਨੂੰ ਖੁਸ਼ ਹੋ ਜਾਂਦਾ ਹੈ ਸੂਟ ਦੇਖ ਕੇ। ਆ ਲਓ ਜੀ, ਠੀਕ ਹੈ, ਨੰਬਰ ਚੌਦਾਂ, ਬਹੁਤ ਪਿਆਰਾ ਜਿਹਾ ਪੀਸ, ਬਹੁਤ ਪਿਆਰਾ ਜਿਹਾ ਦੁਪੱਟਾ, ਨੰਬਰ ਚੌਦਾਂ। ਤੇ ਜਿਹੜਾ ਘੇਰੇ ਦਾ ਕੰਮ ਹੈ ਉੱਥੇ ਥੋੜਾ ਜਿਹਾ ਨੋਟ ਕਰੋ, ਇਹ ਬਹੁਤ ਸੋਹਣਾ ਜਿਹਾ ਕੰਮ ਕਰਿਆ ਹੋਇਆ ਹੈਂਡ ਦਾ, ਨੋਟ ਵਰਕ ਦਾ, ਦੇਖੋ ਬਹੁਤ ਸੁਪੀਰੀਅਰ ਜਿਹਾ ਕੰਮ, ਹਾਈ ਕਲਾਸ ਜਿਹਾ ਪੀਸ। ਕਲਰ ਵੀ ਇਹਦਾ ਕਲਰ ਚਾਰਟ ਨਾ ਜਿਹੜਾ ਬਹੁਤ ਸੋਹਣਾ ਆ। ਆ ਦੇਖੋ ਕਿੰਨਾ ਪਿਆਰਾ ਕਲਰ ਹੈ, ਮਤਲਬ ਕਿ ਮਿੱਠੇ ਮਿੱਠੇ ਜਿਹੇ ਰੰਗ ਹੈ, ਬੜੇ ਬ੍ਰਾਈਟ ਜਿਹੇ ਚਾਰਟ ਦੇ ਨਾਲ। ਦੇਖ ਤੁਸੀਂ ਐਨ ਆਰਾਮ ਨਾਲ ਫੰਕਸ਼ਨ ਫੰਕਸ਼ਨ ਤੇ ਕਿਤੇ ਅੰਦਰ ਬਾਹਰ ਪਾਉਣ ਨੂੰ ਬਹੁਤ ਅੱਛੇ ਪੀਸ ਹੈ। ਨੰਬਰ ਪੰਦਰਾਂ,
ਸਾਰਾ ਸਮਾਨ ਪੈਕ ਕਰ ਦਿਓ, ਫਿਰ ਮੰਡੇ ਕੋਰੀਅਰ ਕਰ ਦਿਓ, ਫਿਰ ਮੈਂ ਜਾਣਾ ਹੈਗਾ ਕਿਤੇ ਆਊਟ ਆਫ ਸਟੇਸ਼ਨ।
ਆ ਦੇਖ, ਠੀਕ ਹੈ ਜੀ, ਨੰਬਰ ਪੰਦਰਾਂ।
ਵੈਡਨਸਡੇ ਦਾ।
ਨੈਕਸਟ ਪੀਸ ਨੰਬਰ ਸੋਲਾਂ, ਬਲੈਕ ਕਲਰ, ਬਿਲਕੁਲ ਬਲੈਕ ਕਲਰ। ਹਾਂ ਆ ਲਓ ਜੀ, ਨੰਬਰ ਸੋਲਾਂ, ਆ ਲਓ ਜੀ, ਇਹ ਤੁਹਾਡਾ ਰਹੇਗਾ ਦੁਪੱਟਾ, ਠੀਕ ਹੈ, ਬਹੁਤ ਸੋਹਣੇ ਜਿਹੇ ਦੁਪੱਟੇ ਦੇ ਨਾਲ, ਬਹੁਤ ਪਿਆਰਾ ਸਾ ਚੌਵੀ ਸੌ ਸੱਤਰ ਰੁਪਏ ਦਾ ਪੀਸ ਹੈ ਜੀ ਇਹ ਵਾਲਾ। ਠੀਕ ਹੈ, ਹੁਣ ਦੇਖੋ ਨੈਕਸਟ। ਲੋ ਜੀ, ਹੁਣ ਆਪਣੀ ਆਈ ਹੈ ਜੋਰਜੱਟ ਜੀ। ਇਹ ਵੀ ਜੋਰਜੱਟ ਦਾ ਪੀਸ ਹੈ, ਬਹੁਤ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਪੀਸ ਹੈ। ਸਭ ਤੋਂ ਪਹਿਲਾਂ ਖੋਲੂੰਗੇ ਜੀ ਆਪਾਂ ਆਫ ਵਾਈਟ ਕਲਰ। ਇਹੀ ਕਲਰ ਸਾਰੇ ਮੰਗੇ ਜਾਉਂਗੇ, ਥੋੜਾ ਜਿਹਾ ਇਸ ਚੀਜ਼ ਦਾ ਧਿਆਨ ਰੱਖਿਓ ਜੀ। ਸੈੱਟ ਤਿੰਨ ਚਾਰ ਹੀ ਹੈ, ਚਾਰ ਪੰਜ ਸੂਟ ਤਾਂ ਚਲੋ ਹੋ ਜਾਂਦੇ ਆ। ਠੀਕ ਹੈ ਨਾ? ਆ ਦੇਖ, ਕਿਉਂਕਿ ਇਹ ਸੂਟ ਬਹੁਤ ਜ਼ਿਆਦਾ ਸੋਹਣਾ ਆ ਇਹ ਵਾਲਾ। ਠੀਕ ਹੈ, ਤੇ ਰੇਟ ਵੀ ਤੁਹਾਨੂੰ ਬਹੁਤ ਪਿਆਰਾ ਜਿਹਾ ਮਿਲੇਗਾ ਇਹਦਾ। ਆਹ ਦੇਖੋ, ਪੀਸ ਮੂੰਹ ਤੋਂ ਬੋਲਦਾ ਹੈ ਜੀ ਇਹ ਵਾਲਾ। ਆਹ ਦੇਖੋ, ਇਹ ਤੁਹਾਨੂੰ ਪੂਰਾ ਥ੍ਰੈਡ ਦਾ ਕੰਮ ਦਿਆ ਹੋਇਆ, ਬਹੁਤ ਪਿਆਰਾ ਜਿਹਾ, ਵਿੱਚ ਪਾਣੀ ਦੀ ਸਿੱਪੀ ਹੈ। ਇਹ ਤੁਹਾਡਾ ਹੈਗਾ ਜੀ ਘੇਰਾ, ਨੋਟ ਵਰਕ ਦੇ ਨਾਲ ਬਹੁਤ ਪਿਆਰਾ ਜਿਹਾ ਘੇਰਾ ਬਣਿਆ ਹੋਇਆ ਹੈ, ਹਾਈਲਾਈਟ ਕਰਿਆ ਹੋਇਆ। ਤੇ ਬੈਕ ਤੇ ਤੁਹਾਨੂੰ ਇਸੇ ਤਰ੍ਹਾਂ ਡਿਜੀਟਲ ਪ੍ਰਿੰਟਿੰਗ ਮਿਲੂਗੀ ਜੀ। ਬੋਟਮ ਮਿਲੂਗੀ ਮੋਡਾਲ ਮਸਲੀਨ ਦੀ, ਬਹੁਤ ਸੋਹਣੀ। ਠੀਕ ਹੈ, ਤੇ ਜਿਹੜੀ ਚੀਜ਼ ਇਹਦੀ ਦੇਖਣ ਵਾਲੀ ਹੈਗੀ ਹੈ, ਉਹ ਹੈਗਾ ਜੀ ਇਹਦਾ ਦੁਪੱਟਾ, ਜੋ ਇਹਨੂੰ ਪੂਰਾ ਖੂਬਸੂਰਤ ਬਣਾ ਰਿਹਾ ਸੂਟ ਨੂੰ। ਦੋ ਪੰਜ ਨੌਂ ਨੌਂ ਰੇਟ ਰਹੇਗਾ। ਨੰਬਰ ਰਹੇਗਾ ਆਪਣੇ ਸੂਟ ਦਾ ਸਤਾਰਾਂ। ਠੀਕ ਹੈ ਜੀ, ਇਹ ਰਹੇਗਾ ਤੁਹਾਡਾ ਦੁਪੱਟਾ, ਬਹੁਤ ਗਜਬ ਜਿਹੇ ਦੁਪੱਟੇ ਦੇ ਨਾਲ ਬਹੁਤ ਗਜਬ ਜਿਹਾ ਪੀਸ ਹੈ। ਜਿਹੜਾ ਆਪਣਾ ਨੰਬਰ ਹੈ, ਉਸ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ WhatsApp number ਤੇ ਭੇਜਣਾ ਹੁੰਦਾ ਆ। ਆਹ ਦੇਖੋ, ਬਹੁਤ ਪਿਆਰੇ ਪਿਓਰ ਜੋਰਜੱਟ ਦੇ ਉੱਪਰ ਇਹ ਤੁਹਾਨੂੰ ਦੁਪੱਟਾ ਮਿਲੇਗਾ ਡਿਜੀਟਲ 'ਚ, ਮਤਲਬ ਸੂਟ ਪਾਏ ਦਾ ਪਤਾ ਲੱਗਦਾ ਹੈ ਵੀ ਸੂਟ ਪਾਇਆ ਹੈ। ਬਹੁਤ ਹਾਈ ਕਲਾਸ ਪੀਸ। ਇਹੋ ਜਿਹਾ ਦੁਪੱਟਾ ਆ ਜਿਹੜਾ ਟਿਕਣ ਵਾਲਾ ਹੈ, ਸਲਿੱਪਰੀ ਦੁਪੱਟਾ ਨਹੀਂ ਹੈਗਾ। ਠੀਕ ਹੈ ਜੀ, ਨੰਬਰ ਸਤਾਰਾਂ, ਰੇਟ ਰਹੇਗਾ ਪੱਚੀ ਸੌ ਨੜਿਨਵੇਂ। ਹੁਣ ਦੇਖੋ ਤੁਸੀਂ ਇਹਦੇ ਅਗਲਾ ਕਲਰ ਚਾਰਟ ਦੇਖੋ। ਮਾਡਲ ਦੀ ਲੁੱਕ ਕਰੀਮ ਸੂਟ ਦੀ ਇਹ ਵਾਲੀ ਆ ਜੀ, ਦੇਖੋ ਜਿਹੜਾ ਮੈਂ ਤੁਹਾਨੂੰ ਹੁਣ ਸੂਟ ਦਿਖਾਇਆ। ਠੀਕ ਹੈ, ਇਹ ਲੁੱਕ ਰਹੇਗੀ ਆਪਣੇ ਪੀਸ ਦੀ। ਨੈਕਸਟ ਕਲਰ ਦੇਖੋ, ਕਲਰ ਇਹਦੇ ਸਾਰੇ ਸੋਹਣੇ ਆ। ਠੀਕ ਹੈ ਜੀ, ਕਲਰ ਇਹਦੇ ਸਾਰੇ ਹੀ ਖੂਬਸੂਰਤ ਹੈ, ਇੱਕ ਤੋਂ ਵੱਧ ਕੇ ਇੱਕ ਕਲਰ। ਆਹ ਦੇਖੋ, ਦੇਖ ਕਿੰਨਾ ਸੋਹਣਾ ਰੰਗ ਹੈ ਇਹ ਵੀ। ਦੋ ਪੰਜ ਨੌਂ ਨੌਂ ਰੇਟ ਰਹੇਗਾ, ਮਾਡਲ ਦੀ ਲੁੱਕ ਰਹੇਗੀ, ਨੰਬਰ ਅਠਾਰਾਂ ਰਹੇਗਾ। ਠੀਕ ਹੈ ਜੀ, ਅਠਾਰਾਂ ਨੰਬਰ ਨਾਲ ਬਹੁਤ ਪਿਆਰਾ ਜਿਹਾ ਪੀਸ। ਠੀਕ ਹੈ ਜੀ,
ਰੱਖ ਲਿਓ। ਇੱਥੇ ਰੇਟ ਦਾ ਰੈਂਟ ਨਹੀਂ ਹੈਗਾ।
ਲਓ ਜੀ, ਨੈਕਸਟ ਪੀਸ ਦੇਖੋ, ਕਲਰ ਦੇਖੋ ਕਿੰਨਾ ਸੋਹਣਾ ਬਣਾਇਆ ਇਹਨਾਂ ਨੇ, ਕਲਰ ਚਾਰਟ ਬਹੁਤ ਗਜਬ ਬਣਾਇਆ। ਇਹ ਦੇਖੋ, ਨੰਬਰ ਉੱਨੀ, ਦੋ ਪੰਜ ਨੌਂ ਨੌਂ ਰੇਟ ਰਹੇਗਾ। ਇਹ ਤੁਹਾਡਾ ਦੁਪੱਟਾ ਹੈ, ਠੀਕ ਹੈ ਜੀ। ਇਸ ਟਾਈਪ ਦਾ ਪੀਸ ਰੈਡੀ ਹੋਏਗਾ ਤੁਹਾਡਾ ਬਣ ਕੇ। ਕਲਰ ਬਹੁਤ ਜ਼ਿਆਦਾ ਖੂਬਸੂਰਤ ਹੈ, ਬਹੁਤ ਜ਼ਿਆਦਾ ਤੇ ਡਿਫਰੈਂਟ ਜਿਹੀ ਕਲਰ ਹੈ। ਇਹੀ ਖਾਸ ਬਾਤ ਹੁੰਦੀ ਹੈ ਇਹਨਾਂ ਦੀ ਰਾਮਟੈਕਸ ਦੀ, ਆਪਣਾ ਕੱਪੜਾ ਪੂਰਾ ਕਲਰ ਕੰਬੀਨੇਸ਼ਨ ਤਿਆਰ ਕਰਾ ਕੇ ਜੋ ਸੋਬਰ ਤੇ ਸਰਦਾਰੀ ਲੁੱਕ ਦੇ ਸੂਟ ਮੰਗਦੇ ਆ, ਉਹਨਾਂ ਵਾਸਤੇ ਗਜਬ ਜੇ ਪੀਸ ਹੈ ਤੇ ਤੁਸੀਂ ਇਹਨਾਂ ਤੇ ਭਰੋਸਾ ਕਰ ਸਕਦੇ ਆ ਅੱਖ ਬੰਦ ਕਰਕੇ ਕਿ ਕੱਪੜਾ ਵਾਕਈ ਅੱਛਾ ਆਣਾ ਇਹਦਾ, ਹੈ ਨਾ, ਕਿਉਂਕਿ ਇਹਦਾ ਬ੍ਰਾਂਡ ਹੀ ਇੰਨਾ ਵਧੀਆ ਹੈ ਸੂਟਾਂ 'ਚ, ਇੱਕ ਨੰਬਰ ਬ੍ਰਾਂਡ। ਆ ਲਓ ਜੀ, ਠੀਕ ਹੈ, ਅੱਛੇ ਜੇ ਬ੍ਰਾਂਡ ਦਾ ਅੱਛਾ ਜਿਹਾ ਪੀਸ, ਨੰਬਰ ਵੀਹ, ਇੱਕ ਨੰਬਰ ਪੀਸ, ਠੀਕ ਹੈ। ਜੋਰਜੱਟ ਵੀ ਬਿਲਕੁਲ ਪਿਓਰ ਵਾਲੀ ਆ, ਤੁਹਾਡੀ ਰੂਹ ਖੁਸ਼ ਹੋ ਜਾਊਗੀ ਸੂਟ ਦੇਖ ਕੇ। ਨੈਕਸਟ ਪੀਸ, ਲਾਸਟ ਕਲਰ, ਬਹੁਤ ਪਿਆਰਾ ਜਿਹਾ, ਆ ਦੇਖੋ। ਨੈਕਸਟ ਪੀਸ ਆਪਣਾ ਇਹ ਰਹੇਗਾ, ਨੰਬਰ ਇੱਕੀ, ਇਹ ਰਹੇਗਾ ਆਪਣਾ ਦੁਪੱਟਾ, ਇਹ ਆਪਣਾ ਲਾਸਟ ਪੀਸ। ਤੇ ਹੁਣ ਆਪਾਂ ਕੱਢੂਗੇ ਇੱਕ ਲੱਕੀ ਡਰਾ, ਜੋ ਤੁਸੀਂ ਪਿਆਰਾ ਜਿਹਾ ਕਮੈਂਟ ਕਰਦੇ ਆ ਉਹਦੇ ਵਾਸਤੇ। ਲਿਓ ਜੀ, ਹੁਣ ਦੇਖੋ ਆਪਣਾ ਇਹ ਡਾਲ ਦੀ ਆਪਾਂ ਨੇ ਇਹਦਾ ਲਿੰਕ, ਇਹ ਚੱਕੋਗੇ ਇਹ ਇਹਨਾਂ ਦੇ ਕਮੈਂਟ। ਲਓ ਜੀ, ਦੋ ਸੌ ਛੇ ਕਮੈਂਟ, ਪਿਕ ਅ ਵਿਨਰ। ਇਹ ਕਿਹਦਾ ਆ? ਗੁਰਦਿਆਲ ਸਿੰਘ ਛੇ ਅੱਠ ਚਾਰ ਤਿੰਨ, ਇਹਨਾਂ ਦੀ ਆਈਡੀ ਹੈ ਜੀ। ਸਕਰੀਨਸ਼ਾਟ ਲੈ ਕੇ ਆਪਣੇ WhatsApp number ਤੇ ਭੇਜਣਾ ਆ, ਠੀਕ ਹੈ। ਫਿਰ ਆਪਾਂ ਇੱਕ ਸੂਟ ਗਿਫਟ ਕਰਦੇ ਹਾਂ ਜਿਨ੍ਹਾਂ ਦਾ ਵੀ ਲੱਕੀ ਡਰਾ ਨਿਕਲਦਾ ਆ। ਤੇ ਜਿੱਦਾਂ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ, ਇਸੇ ਤਰ੍ਹਾਂ ਜੁੜੇ ਰਹਿਣਾ। ਨੈਕਸਟ ਵੀਡੀਓ 'ਚ ਫਿਰ ਮਿਲੂੰਗੇ। Thank you so much.